ਆਹੋ, ਤੁਸੀਂ ਕਿੱਥੋਂ ਬੋਲ ਰਹੇ ਭਾਜੀ? ਕਿਹੜਾ ਪਿੰਡ ਹੈ ਜੀ?
ਹਾਂ, ਬੰਦਾ ਤਾਂ ਠੀਕ ਹੈ, ਨਹੀਂ ਸਾਹ ਚੱਲਦੇ ਆ ਜੇ ਨਾ। ਕਹਿਣ ਦਾ ਬਾ ਪਤਾ ਨਹੀਂ ਕਦੋਂ ਦੇ ਡਿੱਗੇ ਆ।
ਪਤਾ ਨਹੀਂ ਕਦੋਂ ਦੇ ਡਿੱਗੇ।
ਉਹਨਾਂ ਦੀ ਕੋਸ਼ਿਸ਼ ਕਰਾਂਗੇ। ਮੌਕੇ ਤੇ ਪ੍ਰਧਾਨ ਜਿਹੜੇ ਨੇ ਇੱਥੇ ਨੇ, ਉਹ ਖੁਦ ਅ, ਜਿਹੜਾ ਇੱਥੇ ਆਮ ਨਾਲ ਹੋ ਕੇ ਜਿਹੜਾ ਐਂਬੂਲੈਂਸ ਦੇ ਵਿੱਚ ਇਹਨਾਂ ਨੂੰ ਜਿਹੜਾ ਲੈ ਜਾਇਆ ਜਾ ਰਿਹਾ। ਕਹਿਣਾ ਚਾਹੋਗੇ ਸਰ, ਕਿੱਦਾਂ ਪਤਾ ਕਿੱਦਾਂ ਲੱਗਾ ਸਰ?
ਇਹ ਇੱਕ ਬਜ਼ੁਰਗ ਸਾਡੇ ਇੱਥੇ ਸੈਰ ਕਰ ਰਹੇ ਸੀ ਜੀ।
ਜੀ।
ਉਹਨਾਂ ਨੇ ਜਦੋਂ ਦੇਖਿਆ ਤੇ ਉਹਨਾਂ ਦਾ ਫਿਰ ਮੈਨੂੰ ਫੋਨ ਆਇਆ ਤੇ ਮੌਕੇ ਤੇ ਪਹੁੰਚ ਕੇ ਦੇਖਿਆ ਇੱਕ ਬਜ਼ੁਰਗ ਗਿਰੇ ਪਏ ਆ।
ਜੀ। ਜੀ।
ਫਿਰ ਮੈਂ ਪੁਲਿਸ ਨੂੰ ਇਨਫੋਰਮ ਕੀਤਾ ਤੇ ਪੁਲਿਸ ਉਸੇ ਟਾਈਮ ਆ ਕੇ ਤੇ ਐਂਬੂਲੈਂਸ ਨੂੰ ਬੁਲਾਇਆ ਤੇ ਐਂਬੂਲੈਂਸ ਆ ਗਈ ਤੇ ਆਪਾਂ ਹੁਣ ਇਹਨਾਂ ਨੂੰ ਹਸਪੀਟਲ ਲੈ ਕੇ ਚੱਲੇ ਹਾਂ।
ਜੀ। ਹਜੇ ਤੱਕ ਪੋਜੀਸ਼ਨ ਉਹਨਾਂ ਦੀ ਅ,
ਬਿਲਕੁਲ ਠੀਕ ਹੈ ਸਰ, ਪੂਰਾ ਠੀਕ ਹੈ।
ਜੀ।
ਥੋੜੀਆਂ ਬਹੁਤੀਆਂ ਸੱਟਾਂ ਲੱਗੀਆਂ, ਹਸਪੀਟਲ ਲੈ ਕੇ ਚੱਲੇ ਹਾਂ।
ਜੀ। ਜੀ, ਬਹੁਤ ਬਹੁਤ ਧੰਨਵਾਦ ਸਰ। ਸਰ, ਕੀ ਕਹਿਣਾ ਚਾਹੋਗੇ, ਕਿਵੇਂ ਜਾਣਕਾਰੀ ਮਿਲੀ ਸਰ?
ਸਾਨੂੰ ਇਹ ਸੂਚਨਾ ਮਿਲੀ ਕੋਈ ਬੰਦਾ ਆਪਣੇ ਭੇੜਾ ਮੋੜ ਦੇ ਸਾਹਮਣੇ ਤੇ ਉਹ ਕੋਈ ਸਕੂਟਰੀ ਐਕਟਿਵਾ ਸਮੇਤ ਡਿੱਗਿਆ।
ਜੀ। ਜੀ।
ਤੇ ਜਿਹੜਾ ਅਸੀਂ ਮੌਕੇ ਤੇ ਮੈਂ ਤੇ ਹੌਲਦਾਰ ਤਿਲਕ ਰਾਜ ਨੇ ਆ ਕੇ ਦੇਖਿਆ ਤਾਂ ਥੱਲੇ ਝਾੜੀਆਂ ਦੇ ਵਿੱਚ ਡਿੱਗਿਆ ਸੀ।
ਜੀ। ਜੀ।
ਹੋ ਸਕਦਾ ਸਕੂਟਰੀ ਕਿਸੇ ਕਾਰਨ ਕਰਕੇ, ਟ੍ਰੈਫਿਕ ਦੀ ਵਜ੍ਹਾ ਕਰਕੇ ਥੱਲੇ ਨੂੰ ਉਤਰ ਗਈ ਹੋਵੇ।
ਜੀ ਜੀ।
ਤਾਂ ਉੱਦਾਂ ਬੋਲਦੇ ਚੱਲਦੇ ਆ।
ਜੀ।
ਜਿਹਨਾਂ ਨੇ ਆਪਣਾ ਨਾਮ ਮਹਿੰਦਰ ਸਿੰਘ ਸਨ of Kher Singh, ਵਾਸੀ ਧਰਮਪੁਰਾ।
ਜੀ।
ਇਹਨਾਂ ਦੇ ਵਾਰਸਾਂ ਨਾਲ ਗੱਲ ਹੋ ਗਈ ਆ, ਉਹ ਵੀ ਆ ਰਹੇ।
ਜੀ, ਤੇ ਹੁਣ ਇਹਨਾਂ ਨੂੰ ਹਸਪੀਟਲ ਲੈ ਕੇ ਜਾਓਗੇ ਜੀ?
ਇਹਨਾਂ ਨੂੰ ਆਪਾਂ ਹਸਪੀਟਲ ਇੱਕ ਸੌ ਅੱਠ ਐਂਬੂਲੈਂਸ ਤੇ ਪਹਿਲੇ ਹੀ ਫੋਨ ਕੀਤਾ ਸੀ।
ਜੀ।
ਤੇ ਇਹਨਾਂ ਨੂੰ ਉੱਥੇ ਇਲਾਜ ਵਾਸਤੇ ਲੈ ਕੇ ਜਾ ਬੀਬੀਐਮਬੀ।
ਬੀਬੀਐਮਬੀ ਹਸਪੀਟਲ। ਜੀ, ਬਹੁਤ ਬਹੁਤ ਧੰਨਵਾਦ ਸਰ। ਠੀਕ।